ਵੱਡਾ ਦੇਣਾ ਕਿ ਅਸੀਂ ਆਪਣੇ ਮਾਸਟਰ ਸਾਹਿਬ ਦੇ, ਆਪਣੇ ਸੀਨੀਅਰ ਦੇ ਅਸੀਂ ਸਰੂਪਾ ਪਾ ਰਹੇ ਹਾਂ। ਬਹੁਤ ਖੁਸ਼ੀ ਹੋਈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Punjab twenty four hour. ਅੱਜ ਅਸੀਂ ਐਸੇ ਇੱਕ ਨੌਜਵਾਨ ਦੇ ਨਾਲ, ਪਚਵੰਜਾ ਸਾਲ ਦੇ ਨੌਜਵਾਨ ਦੇ ਨਾਲ ਮਿਲਣ ਜਾ ਰਹੇ ਹਾਂ, ਜੋ ਕਿ ਆਪਣੇ ਭਾਰਤ ਨੂੰ ਰਿਪਰੈਜ਼ੈਂਟ ਕਰਕੇ ਦੋ ਗੋਲਡ ਮੈਡਲ ਜਿੱਤ ਕੇ ਲਿਆਏ ਨੇ, ਉਹ ਵੀ ਸ਼੍ਰੀਲੰਕਾ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਗੇਮਸ ਹੋ ਰਹੀਆਂ ਸੀਗੀਆਂ। ਤੇ ਇਹ ਆਪਣੇ ਦੇਸ਼ ਵਾਸਤੇ ਬੜੇ ਮਾਣ ਦੀ ਗੱਲ ਹੈ, ਪਰ ਇੱਕ ਸ਼ਰਮ ਦੀ ਗੱਲ ਵੀ ਹੈ, ਕਿਉਂਕਿ ਸਾਡੇ ਪੰਜਾਬ ਦਾ, ਸਾਡੇ ਲੁਧਿਆਣੇ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਅ, ਸਰਕਾਰ ਦਾ ਕੋਈ ਨੁਮਾਇੰਦਾ ਇਹਨਾਂ ਨੂੰ ਇੱਥੇ ਲੈਣ ਵਾਸਤੇ ਨਹੀਂ ਪਹੁੰਚਿਆ। ਮੁਹੱਲੇ ਵਾਲੇ ਪਹੁੰਚੇ ਸੀ, ਕੁਝ ਜਿਹੜੇ ਖਾਸ ਯਾਰ ਦੋਸਤ ਸੀਗੇ ਉਹ ਪਹੁੰਚੇ ਸੀਗੇ। ਔਰ ਰਾਜਪਾਲ ਜੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਇਹ ਅ, ਬਹੁਤ ਸਾਲਾਂ ਤੋਂ ਮਿਹਨਤ ਕਰਦੇ ਆ ਰਹੇ ਨੇ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਆ ਰਹੇ ਨੇ ਔਰ ਬੜੇ ਮੈਡਲ ਅ, ਇਹਨਾਂ ਨੇ ਜਿੱਤੇ ਨੇ। ਜਿੰਨੇ ਮੈਡਲ ਇਹਨਾਂ ਦੇ ਗਲ ਦੇ ਵਿੱਚ ਨੇ, ਓਨੇ ਸਾਹਮਣੇ ਦੀਵਾਰਾਂ ਤੇ ਵੀ ਟੰਗੇ ਹੋਏ ਨੇ। ਅ, ਗੱਲਬਾਤ ਕਰ ਲੈਂਦੇ ਆ। ਸਰ, ਕਿੱਦਾਂ ਦਾ ਲੱਗ ਰਿਹਾ ਵੀ ਤੁਸੀਂ ਅ, ਸ਼੍ਰੀਲੰਕਾ ਦੇ ਵਿੱਚ ਜਾ ਕੇ ਆਏ ਹੋ ਤੇ ਆਪਣੇ ਅ, ਭਾਰਤ ਦੇਸ਼ ਨੂੰ ਰਿਪਰੈਜ਼ੈਂਟ ਕਰਕੇ ਤੁਸੀਂ ਦੋ ਮੈਡਲ ਜਿਹੜੇ ਗੋਲਡ ਦੇ ਉਹ ਲੈ ਕੇ ਆਏ ਹੋ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ Punjab twenty four ਵਾਲਿਆਂ ਦਾ, ਅਤੇ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਦੀ ਤੁਹਾਡੀ ਬਦੌਲਤ ਮੈਂ ਪਬਲਿਕ ਦੇ ਰੂਬਰੂ ਹੋ ਰਿਹਾ ਜੀ।
ਅ, ਸਰ, ਕਿਸ ਤਰ੍ਹਾਂ ਅ, ਤੁਸੀਂ ਅ, ਲੱਗਦਾ, ਕਿਉਂਕਿ ਬੜੀ ਮਿਹਨਤ ਕੀਤੀ ਹੈ ਤੁਸੀਂ, ਆਪਣੇ ਦੇਸ਼ ਵਾਸਤੇ ਵੀ ਕੀਤੀ ਹੈ, ਤੁਸੀਂ ਪੰਜਾਬ ਨੂੰ ਵੀ ਰਿਪਰੈਜ਼ੈਂਟ ਕੀਤਾ ਆ, ਅ, ਕਿਸ ਤਰ੍ਹਾਂ ਦਾ ਰਿਹਾ ਉੱਥੇ ਤੇ ਗੋਲਡ ਮੈਡਲ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ?
ਦੇਖੋ ਜੀ, ਪਹਿਲੀ ਗੱਲ ਤਾਂ ਆਪਣੇ ਆਪ ਨੂੰ ਜਾ ਕੇ ਉੱਥੇ ਉੱਥੇ ਦੇ ਮੌਸਮ ਅਨੁਸਾਰ ਢਾਲਣਾ ਬੜਾ ਔਖਾ, ਕਿਉਂਕਿ ਇੱਥੇ ਦੇ ਉੱਥੇ ਹੁਮਸ ਬਹੁਤ ਆ। ਅਤੇ ਦੂਜੀ ਮੈਨੂੰ ਮਾਰ ਥੋੜ੍ਹੀ ਇਹ ਪਈ, ਮੈਂ ਵੈਸ਼ਨੂੰ ਆ।
ਹੂੰ
ਉੱਥੇ ਸਾਨੂੰ ਇੱਥੇ ਰੋਟੀ ਤਾਂ ਇੰਡੀਆ 'ਚ ਮਿਲ ਗਈ, ਉਦੋਂ ਬਾਅਦ 'ਚ ਅਸੀਂ ਸੱਤ ਦਿਨ ਰੋਟੀ ਵੀ ਨਹੀਂ ਖਾਧੀ।
ਅੱਛਾ।
ਅਤੇ ਚੌਲ ਖਾਂਦੇ ਨੇ ਉੱਥੇ ਜ਼ਿਆਦਾ ਲੋਕ, ਚੌਲ ਮੱਛੀ ਖਾਂਦੇ ਨੇ, ਅਤੇ ਉਹ ਆਪਣੇ ਮੌਸਮ ਦੇ ਹਿਸਾਬ ਨਾਲ ਫਿੱਟ ਸੀ। ਸੋ ਪਹਿਲੇ ਦਿਨ ਤਾਂ ਸਾਨੂੰ ਬੜੀ ਪ੍ਰੋਬਲਮ ਆਈ, ਅਤੇ ਸਾਡੀ ਜਿਹੜੀ ਪਹਿਲੀ ਪਰਫੋਰਮੈਂਸ ਪਹਿਲੇ ਦਿਨ ਦੀ ਆ, ਉਹ ਇੰਨੀ ਕੋਈ ਵਧੀਆ ਨਹੀਂ ਆਈ ਜਿੰਨੀ ਚਾਹੀਦੀ ਸੀਗੀ। ਸੋ ਦੂਜੇ ਦਿਨ ਹੌਲੀ ਹੌਲੀ ਆਪਣੇ ਆਪ ਨੂੰ ਮੌਸਮ ਅਨੁਸਾਰ ਅਸੀਂ ਢਾਲ ਗਏ। ਤਾਂ ਪਿਓਰ ਵੈਸ਼ਨੂੰ ਹੋਣ ਦੇ ਕਾਰਨ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆਉਂਦੀ ਆ, ਅਤੇ ਉਹਨਾਂ ਦੀ ਡਾਈਟ ਸਾਡੇ ਨਾਲ ਬੈਟਰ ਸੀ। ਕੰਪੀਟੀਸ਼ਨ ਕਾਫੀ ਹਾਰਡ ਸੀ ਸਾਡਾ, ਸਤਾਰਾਂ ਕੁ ਜਾਣੇ ਸੀਗੇ ਅਸੀਂ। ਅਮੈਰੀਕਾ ਦਾ ਵੀ ਸੀ ਮੇਰੇ ਨਾਲ ਇੱਕ, ਆਸਟਰੇ ਅਮੈਰੀਕਾ ਹੋ ਗਿਆ, ਬ੍ਰਿਟਨ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਸ਼੍ਰੀਲੰਕਾ ਹੋ ਗਿਆ ਅਤੇ ਆਪਣੇ ਇੰਡੀਆ। ਮੈਂ ਲੁਧਿਆਣੇ 'ਚੋਂ ਇਕੱਲਾ ਹੀ ਸੀਗਾ ਜੀ, ਪੰਜਾਬ ਦੇ ਵਿੱਚੋਂ ਸਾਡੇ ਦਸ ਕੁ ਸੀਗੇ। ਇੱਕ ਮੇਰੇ ਨਾਲ ਲਵਲੀ ਫਰੀਦਕੋਟ ਤੋਂ ਸੀ, ਉਹਨੇ ਵੀ ਇੱਕ ਗੋਲਡ ਜਿੱਤਿਆ, ਇੱਕ ਬਰੋਂਸ ਜਿੱਤਿਆ। ਅਤੇ ਮੇਰੇ ਦੋ ਗੋਲਡ ਮੈਡਲ ਨੇ, ਇੱਕ ਮੇਰਾ ਡਿਸਕਸ ਦੇ ਵਿੱਚੋਂ ਆ ਅਤੇ ਇੱਕ ਮੇਰਾ ਜੈਵਲਨ ਦੇ ਵਿੱਚੋਂ ਆ। ਅਤੇ ਕੰਪੀਟੀਸ਼ਨ ਕਾਫੀ ਟਫ ਸੀ। ਪਹਿਲੇ ਦੋ ਰਾਊਂਡ ਦੇ ਵਿੱਚ ਮੈਂ ਤਕਰੀਬਨ ਪਹਿਲੇ ਰਾਊਂਡ 'ਚ ਮੈਂ ਦੂਜੇ ਨੰਬਰ 'ਤੇ ਸੀ, ਜੋ ਦੂਜੇ ਹੋਏ ਤਾਂ ਮੈਂ ਦੂਜੇ ਤੋਂ ਵੀ ਪਿੱਛੇ ਹੋ ਗਿਆ, ਚੌਥੇ 'ਤੇ ਰਹਿ ਗਿਆ। ਫਿਰ ਮਨ ਨੂੰ ਇਹ ਆ ਵੀ ਮਨਾ ਮਿਹਨਤ ਇੰਨੀ ਕੀਤੀ ਆ, ਮਾਰ ਹਮਲਾ, ਅਤੇ ਮਾਲਕ ਨੂੰ ਕੀਤਾ ਯਾਦ, ਅਤੇ ਤੀਜੀ ਥਰੋ ਮੇਰੀ ਛਿਆਲੀ ਮੀਟਰ ਚਲੀ ਗਈ, ਅਤੇ ਜਿੱਥੇ ਤੀਹ ਤੋਂ ਛਿਆਲੀ ਚਲੀ ਗਈ ਉਹ ਫੋਲ ਹੋ ਗਿਆ।
ਅੱਛਾ ਜੀ।
ਫਿਰ ਲਾਸਟ ਦੋ ਥਰੋਆਂ ਰਹਿ ਗਈਆਂ, ਉਹ ਦੋ ਥਰੋਆਂ ਫਿਰ ਆਪਾਂ ਪੂਰੇ ਕੱਢ ਕੇ ਮਾਰੀਆਂ, ਮਤਲਬ ਮੈਂ ਜਿਹੜਾ ਗੋਲਡ ਜਿੱਤ ਗਿਆ।
ਕਿੰਨੇ ਖਿਡਾਰੀ ਤੁਹਾਡੇ ਅਗੇਂਸਟ ਸੀਗੇ? ਮੰਨ ਲਓ ਵੀ ਕਿੰਨੇ ਖਿਡਾਰੀਆਂ ਨੂੰ ਹਰਾ ਕੇ ਤੁਸੀਂ ਗੋਲਡ ਮੈਡਲ ਤੱਕ ਪਹੁੰਚੇ ਹੋ?
ਮੇਰੇ ਜੀ ਜਿਹੜੇ ਡਿਸਕਸ ਦੇ ਵਿੱਚ ਸੀਗੇ, ਉਹਦੇ ਵਿੱਚ ਮੇਰੇ ਤਕਰੀਬਨ ਟਵੰਟੀ ਟੂ ਸੀਗੇ ਅਤੇ ਜੈਵਲਨ ਦੇ ਵਿੱਚ ਸਤਾਰਾਂ ਸੀਗੇ।
ਅੱਛਾ ਜੀ।
ਹਾਂਜੀ, ਉਹ ਸਤਾਰਾਂ ਨੂੰ ਆਪਾਂ ਹਰਾ ਕੇ ਜਿਹੜੇ ਪਹਿਲੇ ਨੰਬਰ 'ਤੇ ਆਏ ਆ, ਇੱਕ ਚੌਵੀ ਜਣਿਆਂ ਨੂੰ ਹਰਾ ਕੇ ਆਪਾਂ ਪਹਿਲੇ 'ਤੇ ਆਏ ਹਾਂ।
ਹੁਣ ਤੱਕ ਕਿੰਨੇ ਜਿਹੜੇ ਮੈਡਲ ਹੈਗੇ ਤੁਸੀਂ ਭਾਰਤ ਦੇ ਨਾਮ ਕਰ ਚੁੱਕੇ ਹੋ?
ਦੇਖੋ ਜੀ, ਜਿਹੜੇ ਹੁਣ ਇੰਟਰਨੈਸ਼ਨਲ ਮੈਂ ਫਸਟ ਟਾਈਮ ਗਿਆ ਅਤੇ ਮੇਰੇ ਇਸ ਟਾਈਮ ਮੈਂ ਇੰਟਰਨੈਸ਼ਨਲ ਵਿੱਚੋਂ ਦੋ ਗੋਲਡ ਮੈਡਲ ਨੇ ਅਤੇ ਇੰਡੀਆ ਲਈ, ਬਾਕੀ ਜਿਹੜੇ ਨੈਸ਼ਨਲ ਦੇ ਵਿੱਚੋਂ ਨੇ ਉਹ ਨੈਸ਼ਨਲ 'ਚੋਂ ਵੀ ਮੇਰੇ ਚਾਰ ਮੈਡਲ ਨੇਗੇ। ਆ ਹੁਣੀ ਮੈਂ ਖੇਲੋ ਇੰਡੀਆ ਗਿਆ ਸੀਗਾ ਨੈਸ਼ਨਲ ਖੇਡਣ ਦਿੱਲੀ, ਅਤੇ ਉੱਥੇ ਮੇਰੇ ਵੀ ਮਤਲਬ ਮੈਡਲ ਨੇ। ਮੈਂ ਸ਼ੋਰਟ ਪੁੱਟ ਦੇ ਵਿੱਚੋਂ ਸੈਕਿੰਡ ਆ, ਜੈਵਲਨ 'ਚੋਂ ਥਰਡ ਆ ਅਤੇ ਡਿਸਕਸ ਵਿੱਚੋਂ ਥਰਡ ਆ।
ਅੱਛਾ।
ਇੱਦਾਂ ਹੀ ਮੇਰੇ ਸਟੇਟ ਦੇ ਵਿੱਚੋਂ ਵੀ ਤਕਰੀਬਨ ਪੰਜ ਗੋਲਡ ਮੈਡਲ ਨੇਗੇ ਜੀ।
ਤੁਸੀਂ ਇੰਨਾ ਕੁਛ ਮਿਹਨਤ ਕਰਦੇ ਹੋ ਤੇ ਇਹਦੇ ਵਿੱਚ ਹੁਣ ਕੋਈ ਸਰਕਾਰ ਤੁਹਾਨੂੰ ਕੋਈ ਡਾਈਟ ਵਗੈਰਾ ਜਾਂ ਕੁਛ ਇਦਾਂ ਦਾ ਕੁਛ ਦਿੰਦੀ ਹੈ, ਜਾਂ ਤੁਹਾਨੂੰ ਕੋਈ ਜਾਣ ਆਉਣ ਦਾ ਖਰਚਾ ਦਿੰਦੀ ਹੈ, ਕੁਛ ਇਦਾਂ ਦਾ ਕੋਈ?
ਨਹੀਂ, ਦੇਖੋ ਜੀ, ਫਿਲਹਾਲ ਇਹ ਕਹਿ ਦਿੰਦੇ ਜੀ ਇਹ ਮਾਸਟਰ ਨੇ, ਤਾਂ ਮਾਸਟਰ ਸੀ ਪਹਿਲਾਂ ਪਲੇਅਰ ਸੀ ਤਾਂ ਹੀ ਮਾਸਟਰ ਬਣੇ। ਸੋ ਮਾਸਟਰ ਦੀ ਇੰਨੀ ਕੋਈ ਸਾਡੇ ਨਹੀਂ ਪਹਿਲ ਦਿੰਦੇ। ਸੋ ਅਸੀਂ ਇਹ ਕਹਿੰਦੇ ਵੀ ਜੇ ਸਾਨੂੰ ਮੌਕਾ ਦੇਵੇ ਅਤੇ ਮਾਸਟਰ ਤਾਂ ਹੀ ਬਣੇ ਜੇ ਅਸੀਂ ਪਹਿਲਾਂ ਪਲੇਅਰ ਸੀਗੇ, ਅਤੇ ਅਸੀਂ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਵੀ ਜੇ ਸਾਨੂੰ ਥੋੜ੍ਹਾ ਜਿਹਾ ਸਹਿਯੋਗ ਦੇਵੇ, ਅਸੀਂ ਇੱਥੇ ਦੇ ਬੱਚਿਆਂ ਨੂੰ ਮੋਟੀਵੇਟ ਕਰ ਸਕਦੇ ਹਾਂ, ਉਹਨਾਂ ਨੂੰ ਗੇਮ ਵੱਲ ਲਾ ਸਕਦੇ ਹਾਂ। ਜਿਹੜਾ ਅੱਜ ਦਾ ਸਾਡਾ ਯੂਥ ਉਹ ਨਸ਼ਿਆਂ ਵੱਲ ਲੱਗਿਆ ਹੋਇਆ, ਸੋ ਉਹਨੂੰ ਅਸੀਂ ਉੱਧਰੋਂ ਮੋੜ ਕੇ ਮੋਟੀਵੇਟ ਕਰਕੇ ਅਸੀਂ ਗੇਮ ਵੱਲ ਲਾ ਸਕਦੇ ਹਾਂ, ਪੰਜਾਬ ਸਰਕਾਰ ਦੀ ਮਦਦ ਕਰ ਸਕਦੇ ਹਾਂ।
ਜਿਵੇਂ ਕਿ ਤੁਸੀਂ ਮੈਨੂੰ ਪਤਾ ਲੱਗਿਆ ਵੀ ਦਸ ਸਾਲ ਦੀ ਉਮਰ ਤੋਂ ਤੁਸੀਂ ਇਹ ਪ੍ਰੈਕਟਿਸਾਂ ਵੀ ਕਰਦੇ ਰਹੇ ਹੋ, ਜ਼ੋਰ ਲਾਉਂਦੇ ਰਹੇ ਹੋ ਤੇ ਪਾਵਰ ਲਿਫਟਿੰਗ ਵੀ ਕਰਦੇ ਰਹੇ ਹੋ, ਤੇ ਇਹਦੇ ਵਿੱਚ ਜੇ ਸਰਕਾਰ ਚਾਹੁੰਦੀ ਤਾਂ ਜਦੋਂ ਤੁਹਾਡੀ ਉਮਰ ਸੀ ਉਸ ਹਿਸਾਬ ਨਾਲ ਤੁਹਾਨੂੰ ਨੌਕਰੀ ਵੀ ਦਿੱਤੀ ਜਾ ਸਕਦੀ ਸੀਗੀ। ਚਲੋ ਨੌਕਰੀ ਨਹੀਂ ਤਾਂ ਹੁਣ ਵੀ ਤੁਹਾਨੂੰ ਜਿਹੜੇ ਹੈਗੇ ਬੱਚਿਆਂ ਨੂੰ ਕੋਚ ਕੋਚਿੰਗ ਹੀ ਦੇ ਸਕਦੇ ਹੋ ਤੁਸੀਂ। ਇੱਦਾਂ ਦਾ ਕੁਛ ਭਾਰਤ ਸਰਕਾਰ ਨੇ ਤੁਹਾਡੀ ਕੋਈ ਜਾਂ ਪੰਜਾਬ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਕਿਉਂਕਿ ਸਮੇਂ ਦੀਆਂ ਸਰਕਾਰਾਂ ਬਹੁਤ ਆਈਆਂ ਬਹੁਤ ਗਈਆਂ, ਸਮਾਂ ਵੀ ਬਹੁਤ ਹੋ ਗਿਆ, ਹੁਣ ਤਾਂ ਨੌਕਰੀ ਦੀ ਉਮਰ ਵੀ ਲੰਘ ਗਈ।
ਦੇਖੋ ਜੀ, ਜਦੋਂ ਨੌਜਵਾਨ ਸੀਗੇ ਉਦੋਂ ਮੈਂ ਕਾਫੀ ਸੰਘਰਸ਼ ਕੀਤਾ, ਉਦੋਂ ਵੀ ਬਹੁਤ ਗਰੀਬੀ ਵੀ ਦੇਖੀ ਆ, ਪਰ ਇੱਕ ਜ਼ਿੰਦਗੀ ਦੇ ਵਿੱਚ ਇੱਕ ਅਸੂਲ ਬਣਾ ਲਿਆ ਵੀ ਮੈਂ ਹਾਰ ਨਹੀਂ ਮੰਨਣੀ। ਸੋ ਉਸੇ 'ਤੇ ਡਟਿਆ ਹੋਇਆ। ਸਮੇਂ ਦੀਆਂ ਸਰਕਾਰਾਂ ਨੇ ਅਣਦੇਖੀ ਦੇ ਸ਼ਿਕਾਰ ਜ਼ਰੂਰ ਹੋਏ ਆ, ਅਤੇ ਹੁਣ ਉਮਰ ਵੀ ਲੰਘ ਗਈ ਆ ਵੀ ਹੁਣ ਨਹੀਂ ਤਾਂ ਅਸੀਂ ਕਹਿੰਦੇ ਵੀ ਚਲੋ ਨਹੀਂ ਤਾਂ ਮੇਰੀ ਹੁਣ ਸਪੋਰਟਸ ਅਕੈਡਮੀ ਆ, ਅਤੇ ਮੇਰੀ ਜਿਹੜੀ ਸਪੋਰਟਸ ਅਕੈਡਮੀ ਆ ਮੈਨੂੰ ਉਹਨੂੰ ਹੀ ਅੱਗੇ ਮੋਕਣ ਦਾ ਮੌਕਾ ਦਿੱਤਾ ਜਾਵੇ। ਮੈਂ ਇੱਥੇ ਧਾਂਦਰੇ ਦੇ ਵਿੱਚ ਮੈਂ ਪ੍ਰੈਕਟਿਸ ਕਰਦਾ, ਸਾਡੇ ਲਈ ਧਾਂਦਰਾ ਗਰਾਊਂਡ ਬਹੁਤ ਵਧੀਆ ਵਾ, ਅਤੇ ਉੱਥੇ ਨਾਲ ਮੇਰੇ ਅਮਰੀਕ ਸਿੰਘ ਹੋ ਗਿਆ, ਆਪਣਾ ਕ੍ਰਿਸ਼ਨਾ ਹੋ ਗਿਆ, ਇੱਕ ਮੁੰਡਾ ਹੋਰ ਆ ਸਾਹਿਬ ਹੋ ਗਿਆ, ਅਸੀਂ ਉੱਥੇ ਪ੍ਰੈਕਟਿਸ ਕਰਦੇ ਹਾਂ। ਅਤੇ ਉੱਥੇ ਦੇ ਸਾਨੂੰ ਅੱਜ ਤੱਕ ਕਦੇ ਸਰਪੰਚ ਨੇ, ਸਾਡੇ ਆਪਣੇ ਮੁਹੱਲੇ ਦੇ ਸਰਪੰਚ ਨੇ ਵੀ ਹਜੇ ਤੱਕ ਜਾਣੇ ਦੀ ਇਹ ਆ ਵੀ ਆ ਕੇ ਕੋਈ ਵਧਾਈਆਂ ਜਾਂ ਕੋਈ ਸਨਮਾਨਿਤ ਕਰਨਾ ਤੇ ਨਹੀਂ। ਜੇ ਸਾਨੂੰ ਸਾਡੇ ਮੁਹੱਲੇ ਦਾ ਸਰਪੰਚ ਵੀ ਨਹੀਂ ਪੁੱਛ ਰਿਹਾ ਤਾਂ ਦੇਖੋ, ਮੇਰੇ ਨਾਲ ਦੇ ਜਿੱਤ ਕੇ ਆਏ ਨੇ ਅਤੇ ਉਹਨਾਂ ਨੂੰ ਉੱਥੇ ਲੈਣ ਕੇ ਲੈਣ ਗਏ ਨੇ, ਉੱਥੇ ਦੇ ਮੌਜੂਦਾ ਸਰਪੰਚ ਲੈਣ ਗਏ ਨੇ, ਉੱਥੇ ਪਹੁੰਚੇ ਨੇ, ਅਤੇ ਸਾਡੇ ਥੋੜ੍ਹਾ ਦੁੱਖ ਵੀ ਲੱਗਦਾ ਵੀ ਦੋ ਵਾਰੀ ਮੈਂ ਬੇਟੇ ਨੇ ਕਿਹਾ ਵੀ ਨਹੀਂ, ਇੱਕ ਵਾਰੀ ਕਹਿਣਾ ਚਾਹੀਦਾ, ਘਰਦਿਆਂ ਨੇ ਕਿਹਾ ਵੀ ਕਹਿਣਾ ਚਾਹੀਦਾ, ਆਵੇ ਨਾ ਆਵੇ ਵੱਖਰੀ ਗੱਲ ਆ। ਸੋ ਅੱਜ ਤੱਕ ਹੁਣ ਤੱਕ ਨਾ ਸਰਪੰਚ ਹੈ ਨਾ ਆਪਣੇ ਐਮ ਐਲ ਏ ਸਾਹਿਬ ਆਏ। ਚਲੋ ਅਸੀਂ ਆਸ ਕਰਦੇ ਵੀ ਆਉਣਗੇ।
ਤੁਸੀਂ ਕੀ ਹੁਣ ਆਪਣੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਸਰਕਾਰਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਤੁਹਾਡੇ ਵਰਗੇ ਹੋਰ ਵੀ ਬਹੁਤ ਸਾਰੇ ਐਸੇ ਖਿਡਾਰੀ ਨੇ ਜਿਹੜੇ ਵਧੀਆ ਮਿਹਨਤਾਂ ਕਰਕੇ ਤੇ ਦੇਸ਼ ਦਾ ਨਾਮ ਰੋਸ਼ਨ ਕਰ ਚੁੱਕੇ ਨੇ, ਪਰ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ?
ਅਸੀਂ ਇਹੀ ਆਸ ਹੀ ਰੱਖਦੇ ਹਾਂ ਜੀ, ਸਾਨੂੰ ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਸਪੋਰਟਸ ਵਾਸਤੇ ਕਾਫੀ ਵਧੀਆ ਕੰਮ ਕਰ ਰਹੇ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ ਵੀ ਜਿਹੜੇ ਸਪੋਰਟਸਮੈਨਾਂ ਨੂੰ ਮਤਲਬ ਉਹਨਾਂ ਦੀ ਬਾਂਹ ਫੜ ਰਹੇ ਨੇ। ਅਸੀਂ ਵੀ ਆਸ ਕਰਦੇ ਵੀ ਸਾਨੂੰ ਇੱਕ ਵਾਰੀ ਚਲੋ ਸਾਨੂੰ ਜੋ ਮਿਲਦੀ ਆ ਨਹੀਂ ਮਿਲਦੀ ਵੱਖਰੀ ਗੱਲ ਆ, ਪਰ ਸਾਨੂੰ ਜਿਹੜਾ ਵੀ ਉਹਨਾਂ ਨੂੰ ਇੱਕ ਵਾਰੀ, ਮੈਂ ਪਿਛਲੀ ਵਾਰੀ ਵੀ ਕਿਹਾ ਸੀ ਵੀ ਇੱਕ ਵਾਰੀ ਸਾਨੂੰ ਫਿਰ ਮਿਲਣ ਨਹੀਂ ਦਿੱਤਾ ਜਾਵੇ ਉਹਨਾਂ ਦੇ ਨਾਲ, ਜੇ ਅਸੀਂ ਮਿਲ ਇੰਨੀ ਹੀ ਖੁਸ਼ੀ ਮਹਿਸੂਸ ਕਰਾਂਗੇ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਜਿਹੜੇ ਸਾਡੇ ਮਿਲ ਲਏ। ਹਾਂਜੀ, ਅਸੀਂ ਇਕੱਲੇ ਲੁਧਿਆਣੇ ਦਾ ਨਹੀਂ, ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਨਾਂ ਰੋਸ਼ਨ ਕਰਕੇ ਆਏ ਹਾਂ। ਵਰਲਡ ਦੇ ਵਿੱਚ ਬੜਾ ਫਖਰ ਮਹਿਸੂਸ ਹੁੰਦਾ। ਮੈਂ ਮਨ ਦੇ ਵਿੱਚ ਸੋਚਿਆ ਸੀ ਕਿਸੇ ਟਾਈਮ ਵੀ ਮੈਂ ਇੱਥੇ ਜਾ ਕੇ ਵੀ ਝੰਡਾ ਲਹਿਰਾਉਣਾ ਇੱਕ ਵਾਰੀ, ਇੰਡੀਆ ਦੀ ਮਤਲਬ ਝੰਡਾ ਬੁਲੰਦ ਕਰਨਾ ਪੂਰੇ ਵਰਲਡ ਦੇ ਵਿੱਚ। ਹੁਣ ਵੀ ਮੇਰੀ ਜੱਦੋ ਜਹਿਦ ਆ, ਮੈਂ ਏਸ਼ੀਆ ਵਾ ਉਹਦੇ ਲਈ ਕੁਆਲੀਫਾਈ ਕਰਕੇ ਏਸ਼ੀਆ ਮੈਂ ਖੇਡਣੇ, ਮੈਂ ਨੌ ਤੋਂ ਪੰਜ ਨਵੰਬਰ ਤੱਕ ਦੀ ਹੈਗੀ ਆਪਣਾ, ਪੰਜ ਤੋਂ ਨੌ ਨਵੰਬਰ ਆ ਇੱਥੇ ਹੋ ਰਹੀ ਆਪਣੇ ਚੇਨਈ ਦੇ ਵਿੱਚ, ਉਹਦੇ ਲਈ ਫਿਰ ਮੈਂ ਪਾਰਟੀਸਪੇਟ ਕਰੂੰਗਾ। ਮਾਲਕ ਦੇ ਅੱਗੇ ਇਹੀ ਬੇਨਤੀ ਆ ਵੀ ਉਹਨਾਂ ਦਾ ਮਾਲਕ ਦਾ ਓਟ ਆਸਰਾ ਲੈ ਕੇ ਮੈਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਊਂਗਾ।
ਰਾਜਪਾਲ ਜੀ, ਘਰ ਦੇ ਵਿੱਚ ਕੀ ਮਾਹੌਲ ਹੈਗਾ? ਘਰ ਦੇ ਵਿੱਚ ਖੁਸ਼ੀਆਂ, ਅੱਜ ਢੋਲ ਵੱਜ ਰਹੇ ਸੀਗੇ, ਅਸੀਂ ਦੇਖ ਰਹੇ ਸੀਗੇ, ਲੋਕ ਵੀ ਬਹੁਤ ਇਕੱਠੇ ਹੋਏ ਸੀਗੇ ਤੇ ਸਾਨੂੰ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਨਜ਼ਰ ਆਇਆ। ਪਰਿਵਾਰ ਦੇ ਪਰ ਕਿੱਦਾਂ ਦਾ ਸਹਿਯੋਗ ਸੀ ਤੁਹਾਡੇ ਲਈ?
ਦੇਖੋ ਜੀ, ਪਰਿਵਾਰ ਦੇ ਸਹਿਯੋਗ ਤੋਂ ਬਗੈਰ ਤਾਂ ਮੈਂ ਕੁਛ ਵੀ ਨਹੀਂ ਕਰ ਸਕਦਾ। ਇੰਨਾ ਦਾ ਸਾਨੂੰ ਜਾਣੀ ਦੀ ਰੱਬ ਵਰਗਾ ਆਸਰਾ। ਦੇਖੋ, ਮੇਰੀ ਬੇਟੀ ਜਵਾਨ ਆ ਅਤੇ ਪਿੱਛੇ ਛੱਡ ਕੇ ਜਾਣਾ ਬੜਾ ਔਖਾ। ਪਿੱਛੇ ਮੈਂ ਕੈਨੇਡਾ ਤੱਕ ਵੀ ਜਿੱਤ ਕੇ ਆਇਆ ਵਾਂ, ਉੱਥੇ ਸਰਕਾਰ ਨੇ ਸਨਮਾਨ ਕੀਤਾ। ਜੋ ਜਿਹੜਾ ਬੰਦਾ ਘਰ ਦੇ ਵਿੱਚ ਸਾਰੀ ਦੇਖ ਰੇਖ ਕਰਦਾ ਜੀ, ਉਹਦੇ ਤੋਂ ਬਗੈਰ ਪਿੱਛੇ ਸੈਟਲ ਕਰਨਾ ਬੜਾ ਔਖਾ। ਇਹਨਾਂ ਦਾ ਮੈਨੂੰ ਬਹੁਤ ਬਹੁਤ ਜ਼ਿਆਦਾ ਸਹਿਯੋਗ ਆ ਘਰਦਿਆਂ ਦਾ। ਮੇਰੀ ਬੇਟੀ ਆ ਦੀਪ ਦਸਮੀਤ ਕੌਰ, ਉਹ ਸਭ ਤੋਂ ਇਹਨਾਂ ਦਾ ਤਾਂ ਹੈ ਹੀ ਹੈ। ਜਿਹੜਾ ਮੇਰਾ ਬੇਟਾ ਕੈਨੇਡਾ ਦੇ ਵਿੱਚ ਬੈਠਾ, ਉਹਦੀ ਬਦੌਲਤ ਹੀ ਸਾਰਾ ਕੁਝ ਹੋ ਰਿਹਾ। ਜੇ ਉਹ ਮਤਲਬ ਆਪਾਂ ਨੂੰ ਪੈਸੇ ਨਾ ਭੇਜਦਾ, ਸ਼ਾਇਦ ਮੈਂ ਏਸ਼ੀਆ ਜਿਹੜਾ ਆਪਣਾ ਹੁਣ ਨਹੀਂ ਖੇਡ ਸਕਦਾ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਭੈਣ ਜੀ, ਕੀ ਨਾਮ ਹੈ?
ਰਜਿੰਦਰ ਕੌਰ।
ਅਰਜਿੰਦਰ ਭੈਣ ਜੀ, ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਹਸਬੈਂਡ ਦੋ ਗੋਲਡ ਮੈਡਲ ਜਿੱਤ ਕੇ ਲਿਆਏ ਨੇ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਨਾਂ ਵਾਸਤੇ, ਕੋਈ ਦੋ ਚਾਰ ਗੱਲਾਂ?
ਘਰ ਕਿੱਦਾਂ ਦਾ ਸੀ ਇਹਨਾਂ ਦਾ ਮਾਹੌਲ, ਕਿੱਦਾਂ ਤੁਹਾਡੇ ਨਾਲ ਕਿਸ ਤਰ੍ਹਾਂ ਰਹਿੰਦੇ ਨੇ, ਕੀ ਕਰਦੇ ਨੇ?
ਬਹੁਤ ਵਧੀਆ ਰਹਿੰਦੇ ਆ, ਬਹੁਤ ਵਧੀਆ ਮਾਹੌਲ ਹੈ। ਸਾਰੇ ਬਹੁਤ ਵਧੀਆ ਨੇ, ਘਰ ਦੇ ਮੈਂਬਰ ਸਾਰੇ ਹੀ ਬਹੁਤ ਵਧੀਆ ਨੇ।
ਤੇ ਇਹ ਘਰੇ ਹੀ ਮਿਹਨਤ ਕਰਦੇ ਜਾਂ ਕੋਈ ਜਿਮ ਵਗੈਰਾ ਇਹਨਾਂ ਨੇ ਬਣਾਇਆ ਹੋਇਆ?
ਜਿੰਮ ਵੀ ਬਣਾਇਆ ਹੋਇਆ, ਘਰੇ ਵੀ ਮਿਹਨਤ ਕਰਦੇ ਆ, ਗਰਾਊਂਡ ਵਿੱਚ ਵੀ ਜਾਂਦੇ ਆ।
ਤੇ ਡਾਈਟ ਦੇ ਵਿੱਚ ਤੁਸੀਂ ਕੁਝ ਤਿਆਰ ਕਰਕੇ ਦਿੰਦੇ ਹੋ ਇਹਨਾਂ ਨੂੰ?
ਹਾਂਜੀ ਹਾਂਜੀ, ਦੇਸੀ।
ਚਲੋ ਨਹੀਂ ਹੱਲੇ ਕੁਝ ਕਹਿ ਸਕਦੇ ਕਿਉਂਕਿ ਖੁਸ਼ੀ ਇੰਨੀ ਹੈ, ਖੁਸ਼ੀ ਹੀ ਬਹੁਤ ਹੈ। ਅਸੀਂ ਦੇਖਿਆ ਸੀਗਾ ਵੀ ਬਹੁਤ ਸਾਰੇ ਲੋਕ ਇਕੱਠੇ ਹੋਏ ਸੀਗੇ ਤੇ ਉਹ ਢੋਲ ਢਮੱਕਿਆਂ ਦੇ ਨਾਲ ਆ, ਇਹਨਾਂ ਨੂੰ ਅ, ਲੈ ਕੇ ਆਏ ਨੇ ਘਰ ਦੇ ਵਿੱਚ ਔਰ ਲੋਕਾਂ ਨੇ ਬੜੀ ਖੁਸ਼ੀ ਮਨਾਈ ਹੈ, ਪਰ ਸਰਕਾਰ ਦੀ ਖੁਸ਼ੀ ਕਿਤੇ ਨਜ਼ਰ ਨਹੀਂ ਆਈ।
ਆਜਾ ਜੀ ਪਾ ਆ ਜਾ।
ਤੇ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਖਿਡਾਰੀ ਨੇ ਜੋ ਕਿ ਅ, ਮੱਲਾਂ ਮਾਰਦੇ ਨੇ, ਭਾਰਤ ਵਾਸਤੇ ਗੋਲਡ ਮੈਡਲ ਜਿੱਤ ਕੇ ਲਿਆਉਂਦੇ ਨੇ, ਪਰ ਸਰਕਾਰ ਉਹਨਾਂ ਦੀ ਬਾਂਹ ਨਹੀਂ ਫੜਦੀ। ਸੋ ਤੁਹਾਨੂੰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਤੁਸ਼ਾਰ ਕਪੂਰ ਦੇ ਨਾਲ ਪ੍ਰਦੀਪ ਭੰਡਾਰੀ, punjab twenty four hour. Amrik ਜੀ, ਤੇ ਤੁਸੀਂ ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ, ਕਾਫੀ ਸਾਲਾਂ ਤੋਂ ਤੁਸੀਂ ਨਾਲ ਵੀ ਹੈ, ਕਿਦਾਂ ਦਾ ਲੱਗ ਰਿਹਾ ਵੀ ਅੱਜ ਇਹਨਾਂ ਨੇ ਜਿਹੜੇ ਦੋ ਗੋਲਡ ਮੈਡਲ ਜਿੱਤੇ ਆ ਦੇਸ਼ ਵਾਸਤੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਇਹਨਾਂ ਦੀ ਜਿਹੜੀ ਮਿਹਨਤ ਆ ਜਿਹੜੀ ਉਹ ਰੰਗ ਲਿਆਈ ਆ ਅੱਜ। ਚਲੋ ਕਹਿੰਦੇ ਵੀ ਮਿਹਨਤ ਦੇ ਨਾਲ ਕਹਿੰਦੇ ਸਿਹਤ ਵੀ ਜ਼ਰੂਰੀ ਹੁੰਦੀ ਆ, ਅਤੇ ਜਿੰਮ ਦੇ ਵਿੱਚ ਜਿੰਨਾ ਕੁ ਮੈਨੂੰ ਰੱਬ ਨੇ ਮਾਣ ਬਖਸ਼ਿਆ ਆ, ਜਿੰਨੀ ਕੁ ਮੈਨੂੰ ਨੌਲੇਜ ਆ, ਉਹਦੇ ਹਿਸਾਬ ਨਾਲ ਇਹਨਾਂ ਨੂੰ ਮੈਂ ਮਤਲਬ ਟ੍ਰੇਨ ਕਰਦਾ ਹੀ ਰਹਿੰਦਾ ਵਾਂ ਅਤੇ ਹਮੇਸ਼ਾ ਇਹਨਾਂ ਦੇ ਨਾਲ ਹੀ ਖੜ੍ਹਾ ਰਹਿੰਦਾ ਵਾਂ। ਅਤੇ ਕੁਛ ਇਹਨਾਂ ਦੀ ਮਿਹਨਤ ਆ ਜਿਹੜੀ ਉਹ ਜ਼ਿਆਦਾ ਮਤਲਬ ਰੰਗ ਲਿਆਈ ਆ। ਮੈਂ ਤਾਂ ਜਿਵੇਂ ਕਹਿ ਲਓ ਵੀ ਇੱਕ ਸੇਧ ਦਿੱਤੀ ਆ ਇਹਨਾਂ ਨੂੰ ਵੀ ਇੱਦਾਂ ਨਹੀਂ ਤਾਂ ਇੱਦਾਂ ਕਰੇ, ਅਤੇ ਉਹਦੇ ਕਰ
ਜਿਵੇਂ ਕਿ ਇਹ ਵੈਜੀਟੇਰੀਅਨ ਨੇ ਤੇ ਫਿਰ ਕੁਝ ਡਾਈਟ ਦੇ ਵਿੱਚ ਕੁਝ ਸਪੈਸ਼ਲ ਚੀਜ਼ ਵੀ ਐਡ ਕੀਤੀ ਸੀਗੀ, ਕਿਉਂਕਿ ਹੁਣ ਜਿਹੜੇ ਪ੍ਰੋਟੀਨ ਵਗੈਰਾ ਨੇ ਉਹ ਵੈਜੀਟੇਰੀਅਨ ਬੰਦੇ ਨੂੰ ਤਾਂ ਮਿਲਦੇ ਘੱਟ ਆ।
ਦੇਖੋ ਜੀ, ਪ੍ਰੋਟੀਨ ਦੇ ਤਾਂ ਮੈਂ ਵੀ ਖਿਲਾਫ ਆ ਜੀ। ਪ੍ਰੋਟੀਨ ਮੈਂ ਹਾਇਰ ਨਹੀਂ ਕਰਦਾ। ਚਲੋ ਜਿਹੜੇ ਖਾਂਦੇ ਆ, ਸਾਨੂੰ ਉਹਨਾਂ ਤੋਂ ਕੋਈ ਲੈਣਾ ਨਹੀਂ ਹੈਗਾ ਵੀ ਉਹ ਖਾਈ ਜਾਣ, ਵੇਚਣ ਵਾਲੇ ਵੇਚੀ ਜਾਣ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ ਮੈਂ ਇਹਨਾਂ ਨੂੰ ਸ਼ੁਰੂ ਤੋਂ ਹੀ ਦੇਖਿਆ, ਮੈਂ ਇਹਨਾਂ ਨੂੰ ਤੇਰ੍ਹਾਂ 'ਚ ਮਿਲਿਆ, ਦੋ ਹਜ਼ਾਰ 'ਚ ਮੈਂ ਉਦੋਂ ਹੀ ਦੇਖਿਆ ਸੀ ਇਹਨਾਂ ਨੂੰ ਵੀ ਇਹ ਜਿਹੜੀ ਬੋਡੀ ਬਣਾਈ ਆ ਬਗੈਰ ਸਟੀਰਾਇਡ ਤੋਂ, ਬਗੈਰ ਪ੍ਰੋਟੀਨ ਤੋਂ ਬਣਾਈ ਆ, ਅਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਅੱਜ ਦੇ ਟਾਈਮ 'ਚ ਕੋਈ ਨੈਚੁਰਲ ਬੰਦਾ ਬਹੁਤ ਘੱਟ ਮਿਲਦਾ ਵਾ, ਅਤੇ ਇਹਨਾਂ ਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ। ਅਤੇ ਸ਼ੁਰੂ ਤੋਂ ਹੀ ਮਤਲਬ ਛੋਲੇ ਵਗੈਰਾ, ਡਰਾਈ ਫਰੂਟ ਵਗੈਰਾ ਖਾਂਦੇ ਰਹਿੰਦੇ ਆ, ਉਹਦੇ ਨਾਲ ਹੀ ਇਹ ਇੰਨੇ ਤਗੜੇ ਹੋਏ ਪਏ ਆ।
ਠੀਕ।
ਮੇਰੇ ਜੀ ਜਿੰਮ ਟ੍ਰੇਨਿੰਗ ਨੇ ਪਿਛਲੇ ਅੱਠ ਸਾਲ ਤੋਂ ਅਮਰੀਕ ਸਿੰਘ ਨੇ, ਇਹਨਾਂ ਦਾ ਮੈਨੂੰ ਭਰਾਵਾਂ ਤੋਂ ਵੀ ਵੱਧ ਕੇ ਆ। ਭਰਾ ਤਾਂ ਆਪਣੀ ਜਗ੍ਹਾ ਹੈਗੀ ਹੈਗੀ, ਜਦੋਂ ਮਤਲਬ ਜਦੋਂ ਵੀ ਇਹਨਾਂ ਨੂੰ ਯਾਦ ਕਰੀਏ ਤਾਂ ਇਹ ਚਾਹੇ ਅੱਧੀ ਰਾਤ ਹੋਵੇ ਉਦੋਂ ਵੀ ਆ ਜਾਂਦੇ ਨੇ।
ਹੂੰ
ਸੋ ਕੋਚ ਤਾਂ ਹੈ ਹੀ ਹੈ ਅਤੇ ਨਾਲ ਜਾਣੀ ਭਰਾਵਾਂ ਤੋਂ ਵੱਧ ਕੇ ਵੀ ਕੰਮ ਕਰਦੇ ਨੇ।
ਹੂੰ
ਇਹ ਜਦੋਂ ਅਸੀਂ ਕਿਤੇ ਜਾਂਦੇ ਹਾਂ, ਲਾਸਟ 'ਤੇ ਅਸੀਂ ਦੋ ਜਾਣੇ ਹੀ ਰਹਿ ਜਾਂਦੇ ਹਾਂ, ਅਤੇ ਪਹਿਲਾਂ ਅਸੀਂ ਤਿਆਰ ਤਾਂ ਬਹੁਤ ਹੁੰਦੇ ਨੇ, ਪਰ ਲਾਸਟ 'ਤੇ ਜਾਂਦੇ ਸਮੇਂ ਅਸੀਂ ਦੋ ਹੀ ਰਹਿ ਜਾਂਦੇ ਹਾਂ, ਤਾਂ ਕਿਉਂਕਿ ਕੋਈ ਨਾ ਕੋਈ ਮਜਬੂਰੀਆਂ ਹੋ ਜਾਂਦੀਆਂ।
ਅੱਛਾ।
ਸੋ ਸਾਨੂੰ ਜਾਣੀ ਦੀ ਇਸ ਭਰਾ ਦਾ ਜਿਹੜਾ ਅਮਰੀਕੇ ਬਾਈ ਦਾ ਰੱਬ ਵਰਗਾ ਆਸਰਾ, ਕਿਉਂਕਿ ਬਹੁਤ ਵਧੀਆ ਵਾ, ਵਧੀਆ ਸੁਭਾਅ ਵਾ, ਵਧੀਆ ਨੇਚਰ ਆ, ਜਾਣੀ ਨਾਲ ਖੜ੍ਹਦੇ ਜਦੋਂ ਵੀ ਦੇਖਦੇ, ਜਦੋਂ ਵੀ ਕਿਤੇ ਹੋਵੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ। ਸਾਨੂੰ ਬਹੁਤ ਬਹੁਤ ਇਹਨਾਂ 'ਤੇ ਪ੍ਰਾਊਡ ਮਹਿਸੂਸ ਹੁੰਦਾ।